ਠੀਕ ਸਰ।
ਵੇਖੋ, ਡੇਰਾ ਬਾਬਾ ਨਾਨਕ ਦੀ ਮਿਊਨਿਸਪਲ ਜਿਹੜੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਉਹ ਚੱਲ ਹੋ ਰਹੀਆਂ ਨੇ। ਬੜੇ ਲੰਮੇ ਸਮੇਂ ਬਾਅਦ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਇਹ ਮੌਕਾ ਮਿਲਿਆ। ਤਾਂ ਅੱਜ ਬੜਾ ਉਤਸ਼ਾਹ ਵਾ ਇਲੈਕਸ਼ਨਾਂ ਨੂੰ ਲੈ ਕੇ। ਵੱਖ-ਵੱਖ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਨੇ, ਉਹ ਨੋਮੀਨੇਸ਼ਨ ਕਾਗਜ਼ ਜਿਹੜੇ ਭਰ ਰਹੇ ਨੇ। 3 ਵਜੇ ਦਾ ਟਾਈਮ ਆ, 3 ਵਜੇ ਤੱਕ ਨੋਮੀਨੇਸ਼ਨ ਜਿਹੜੇ ਉਹ ਹੋਣੀ ਆ। ਤਾਂ ਬੜਾ ਵਧੀਆ ਚੱਲਣ ਡਿਆ ਜੀ।
ਆਪਣੇ ਕਿੰਨੀਆਂ ਵਾਰਡਾਂ ਵਿੱਚ?
ਡੇਰਾ ਬਾਬਾ ਨਾਨਕ ਦੀਆਂ 13 ਵਾਰਡਾਂ ਜੀ।
13 13?
ਬਿਲਕੁਲ, 13 ਦੇ 13 ਉਮੀਦਵਾਰ ਵੀ ਬਣਨੇ ਨੇ ਔਰ ਡੇਰਾ ਬਾਬਾ ਨਾਨਕ ਚ 13-0 ਵੀ ਹੋਣਾ ਹੈ।
ਸਰ, ਇਹ ਸਰ ਆਪਣਾ ਜਿਹੜੀ ਬੀਜੇਪੀ ਵੀ ਜਿਹੜੀ ਖੁੱਲ੍ਹ ਕੇ ਜਿਹੜੀ ਨਿੱਤਰੀ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਿਲਕੁਲ ਚੰਗੀ ਗੱਲ ਹੈ ਜੀ। ਪਾਰਟੀ ਨੂੰ ਇਲੈਕਸ਼ਨ ਲੜਨੀ ਚਾਹੀਦੀ ਬੀਜੇਪੀ ਵਾਲਿਆਂ ਨੂੰ, ਕਿਉਂ ਨਹੀਂ ਲੜਨੀ ਚਾਹੀਦੀ? ਸਾਰਿਆਂ ਨੂੰ ਲੜਨਾ ਚਾਹੀਦੀ ਪਾਰਟੀਆਂ। ਸਾਰੀਆਂ ਪਾਰਟੀਆਂ ਹੁਣ ਮੈਦਾਨ 'ਚ, ਨਾਲੇ ਪਤਾ ਲੱਗ ਜਾਏਗਾ ਕੌਣ ਕਿੰਨੇ ਕੁ ਪਾਣੀ 'ਚ ਹੈ।
ਠੀਕ ਹੈ। ਜਿੱਤ ਯਕੀਨੀ?
101% ਜਿੱਤ ਯਕੀਨੀ ਹੈ। ਅਜੇ ਮਹੀਨੇ ਡੇਢ ਮਹੀਨੇ ਪਹਿਲਾਂ ਤਾਂ ਜਿੱਤ ਜਿੱਤ ਕੇ ਗਏ ਆ ਇੱਥੋਂ, ਠੀਕ ਹੈ।
ਡੇਰਾ ਬਾਬਾ ਨਾਨਕ ਮਿਊਨਿਸਪਲ ਕਮੇਟੀ ਦੀਆਂ ਨੋਮੀਨੇਸ਼ਨ ਵਾਸਤੇ ਆਏ ਹਾਂ। ਸਭ ਤੋਂ ਪਹਿਲੇ ਮੈਂ ਸਾਡੇ ਹਲਕੇ ਦੇ ਐਮਐਲਏ ਸਾਹਿਬਾਨ ਜਿਹੜੇ ਨਾਲ ਆਏ ਨੇ, ਇਹਨਾਂ ਨੂੰ, ਇਹਨਾਂ ਦੇ ਸਾਰੇ ਜਿਹੜੇ ਮੈਂਬਰ ਅੱਜ ਫਾਰਮ ਫਿਲ ਅਪ ਕੀਤੇ, ਬਹੁਤ ਬਹੁਤ ਮੁਬਾਰਕ। ਔਰ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਕਿ ਬੜੇ ਲੰਮੇ ਸਮੇਂ ਦੇ ਬਾਅਦ ਮੌਕਾ ਮਿਲਿਆ ਹੈ ਕਿ ਹੁਣ ਕਮੇਟੀ ਦੇ ਮੈਂਬਰ ਚੁਣ ਕੇ ਆਉਣ ਔਰ ਇੱਕ ਚੰਗੀ ਲੋਕਾਂ ਦੀ ਸੇਵਾ ਕਰਨ। ਮੈਨੂੰ ਪੂਰੀ ਉਮੀਦ ਹੈ ਕਿ ਲੀਡਰਸ਼ਿਪ ਇੱਕਦਮ ਮਜ਼ਬੂਤ ਹੈ ਔਰ ਗੁਰਦੀਪ ਰੰਧਾਵਾ ਜੀ ਨੇ ਜਿਹੜਾ ਰਿਕਾਰਡ ਪੰਜਾਬ 'ਚ ਬਣਾਇਆ ਹੈ ਕਾਂਗਰਸ ਨੂੰ ਹਰਾ ਕੇ ਬੜੇ ਲੰਬੇ ਸਮੇਂ ਦੇ ਬਾਅਦ, ਤੇ ਮੇਰਾ ਖਿਆਲ ਹੈ ਹੁਣ ਵੀ ਤੁਹਾਨੂੰ ਉਹੀ ਦੇਖਣ ਨੂੰ ਮਿਲਣਾ ਹੈ ਜਿਹੜਾ ਇੱਕ ਸਵਾ ਮਹੀਨਾ ਪਿੱਛੇ ਮਿਲਿਆ।
ਕੱਲ੍ਹ ਵਿਜੇ ਰਵਨੀਤ ਬਿੱਟੂ ਦੀ ਸਿਕਿਉਰਿਟੀ ਦਾ ਪੰਗਾ ਪਿਆ ਜੀ, ਸੀਐਮ ਸਿਕਿਉਰਿਟੀ ਨਾਲ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਕੋਈ ਗੱਲ ਨਹੀਂ, ਉਹ ਇਹ ਛੋਟੀ ਮੋਟੀ ਚੀਜ਼ਾਂ ਹੁੰਦੀਆਂ ਰਹਿੰਦੀਆਂ, ਕੋਈ ਜ਼ਿਆਦਾ ਇਹਦੇ 'ਚ ਵੱਡੀ ਗੱਲ ਦੇਖਣ ਵਾਲੀ ਹੈ ਨਹੀਂ। ਔਰ ਹਰ ਬੰਦੇ ਦੀ ਸਿਕਿਉਰਿਟੀ, ਪੰਜਾਬ 'ਚ ਹਰ ਬੰਦਾ ਸੇਫ ਹੈ। ਔਰ ਸਾਡੇ ਮਾਨਨੀਯ ਚੀਫ ਮਿਨਿਸਟਰ ਭਗਵੰਤ ਮਾਨ ਜੀ, ਉਹ ਬਿਲਕੁਲ ਨਿਰਪੱਖ ਹੋ ਕੇ ਕੰਮ ਕਰਦੇ ਨੇ। ਸਾਰੇ ਬੰਦੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ, ਚਾਹੇ ਕਾਂਗਰਸ ਦੇ ਨੇ, ਜਿਹੜਾ ਵੀ ਡਿਗਨਿਟਰੀ ਹੈ, ਜਿਹੜਾ ਵੀ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ। ਔਰ ਮੈਨੂੰ ਪੂਰਾ ਯਕੀਨ ਹੈ, ਇੱਦਾਂ ਦਾ ਜਿਹੜਾ ਵੀ ਬੰਦਾ ਪੰਜਾਬ 'ਚ ਹੈਗਾ, ਉਹ ਪੂਰਾ ਸੇਫ ਹੈ, ਤੰਦਰੁਸਤ ਹੈ ਔਰ ਉਹਨੂੰ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਦਿੱਲੀ ਚੋਣਾਂ ਤੇ ਫਿਰ ਕਿੰਨਾ ਕੁ ਸਰ ਇਹਨਾਂ ਵੋਟਾਂ ਦਾ ਜਿਹੜਾ ਅਸਰ ਦੇਖਣ ਨੂੰ ਮਿਲੇਗਾ, ਅਸਰ ਮਿਲੇਗਾ?
ਦੇਖੋ ਜੀ, ਮੈਨੂੰ ਇਹ ਤੇ ਪਤਾ ਨਹੀਂ, ਲੇਕਿਨ ਪੰਜਾਬ 'ਚ ਆਮ ਆਦਮੀ ਪਾਰਟੀ ਔਰ ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਸਾਡੇ ਲੀਡਰਸ਼ਿਪ ਇੱਕਦਮ ਸਟਰੋਂਗ ਹੈ ਔਰ ਇਮਾਨਦਾਰ ਹੈ, ਲੋਕਾਂ ਵਾਸਤੇ ਕੰਮ ਕਰਦੇ ਨੇ। ਡੇਢ ਮਹੀਨਾ ਪਹਿਲੇ ਤੇ ਲੋਕਾਂ ਨੇ ਵਨ ਸਾਈਡਡ ਰਿਜ਼ਲਟ ਦਿੱਤਾ ਹੈ। ਉਮੀਦ ਨਾਲ ਤੁਹਾਨੂੰ ਕਹਿ ਸਕਦਾ, ਯਕੀਨ ਨਾਲ ਕਹਿ ਸਕਦਾ ਕਿ ਇਹਨਾਂ ਦੀ ਲੀਡਰਸ਼ਿਪ, ਗੁਰਦੀਪ ਰੰਧਾਵਾ ਦੀ ਲੀਡਰਸ਼ਿਪ ਦੇ ਨੀਚੇ 13 ਦੀ 13 ਸੀਟਾਂ ਜਿੱਤ ਕੇ ਚੰਗੀ ਮਜ਼ਬੂਤ ਇੱਕ ਮਿਊਨਿਸਪਲ ਕਮੇਟੀ ਦਿਆਂਗੇ, ਲੋਕਾਂ ਦੇ ਕੰਮ ਕਰਾਂਗੇ। ਗਵਰਨਮੈਂਟ ਸਾਡੀ ਹੈ। ਮੇਰੀ ਬੇਨਤੀ ਹੈ ਸਾਰੇ ਵੋਟਰਾਂ ਨੂੰ ਕਿ ਮਿਹਰਬਾਨੀ ਕਰਕੇ ਵੋਟ ਆਮ ਆਦਮੀ ਪਾਰਟੀ ਨੂੰ ਬਣਾਓ। ਜਿੱਦਾਂ ਤੁਸੀਂ ਐਮਐਲਏ ਸਾਹਿਬਾਨ ਨੂੰ ਜਿਤਾਇਆ, ਇੱਦਾਂ ਮੈਂਬਰਾਂ ਨੂੰ ਜਿਤਾਓ, ਤਾਂ ਕਿ ਰੱਜ ਕੇ ਜਿਹੜੇ ਕੰਮ ਰਹਿ ਗਏ ਨੇ 2 ਸਾਲ 2.5 ਸਾਲ 'ਚ ਪੂਰੇ ਕਰੀਏ। ਇੰਨੇ ਯਕੀਨ ਨਾਲ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਔਰ ਇੱਕ ਵਾਰੀ ਫਿਰ ਸਾਡੇ ਐਮਐਲਏ ਸਾਹਿਬਾਨ ਨੂੰ ਬਹੁਤ ਬਹੁਤ ਮੁਬਾਰਕ। ਸਾਰੇ ਕੈਂਡੀਡੇਟ ਦੀ ਨੋਮੀਨੇਸ਼ਨ ਹੋ ਗਈ ਹੈ।
ਜੀ ਭਾਜੀ, ਅੱਜ ਜਿਹੜੇ ਕੈਂਡੀਡੇਟ ਜਿਹੜੇ ਭਾਜਪਾ ਦੇ ਦਾਖਲ ਕਰਾ ਕੇ ਗਏ ਕਾਗਜ਼, ਉਹਨਾਂ ਬਾਰੇ?
ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹ ਨਗਰ ਕੌਂਸਲ ਦੀ ਇਲੈਕਸ਼ਨ ਦੇ ਕਾਗਜ਼ ਜਮ੍ਹਾਂ ਕਰਵਾ ਰਹੇ ਨੇ। ਕੁਝ ਦੇ ਮੈਂ ਨਾਲ ਜਾ ਕੇ ਕਰਵਾ ਕੇ ਆਇਆ ਵਾਂ ਤੇ ਬਾਕੀ ਜਿਹੜੇ ਰਹਿ ਗਏ ਨੇ ਉਹ ਸਾਰੇ ਕਰਵਾ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੋ ਹੀ ਆਸ ਕਰਦੇ ਹਾਂ ਕਿ ਕਿਸੇ ਦੇ ਕਾਗਜ਼ ਵੀ ਰੱਦ ਨਹੀਂ ਹੋਣਗੇ ਤੇ ਇੱਕ ਅਮਨ ਸ਼ਾਂਤੀ ਪੂਰਵਕ ਤਰੀਕੇ ਦੇ ਨਾਲ ਜਿਹੜਾ ਇਹ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਨੂੰ ਜਿਹੜਾ ਉਹ ਸਿਰੇ ਚੜ੍ਹਾਇਆ ਜਾਊਗਾ। ਤੇ ਅਸੀਂ ਵੀ ਜਿਹੜਾ ਵਾ ਬਿਲਕੁਲ ਸਾਰੀ ਸਾਡੀ ਜਿਹੜੀ ਟੀਮ ਹੈ ਬੀਜੇਪੀ ਦੀ, ਸਾਰਾ ਇਹਨਾਂ ਦਾ ਸਹਿਯੋਗ ਕਰੂਗੀ, ਪਰ ਕਿਤੇ ਧੱਕਾ ਨਹੀਂ ਹੋਣ ਦੇਵਾਂਗੇ। ਧੱਕਾ।
ਕੱਲ੍ਹ ਸਰ ਦਿੱਲੀ ਚੋਣਾਂ ਹੋ ਕੇ ਹਟੀਆਂ ਨੇ, ਉਹਦਾ ਕਿੰਨਾ ਕੁ ਅਸਰ ਪਏਗਾ ਇਹਨਾਂ ਚੋਣਾਂ ਦੇ ਉੱਤੇ?
ਗੱਲ ਹੈ ਜੀ, ਦਿੱਲੀ ਫਤਿਹ ਕੀਤੀ ਆ, ਆਉਣ ਵਾਲੀ 27 ਜਿਹੜੀ ਆ ਉਹ ਬੀਜੇਪੀ ਸਰਕਾਰ ਪੰਜਾਬ ਦੇ ਵਿੱਚ ਬਣਾਊਗੀ। ਤੁਸੀਂ ਦੇਖ ਹੀ ਰਹੋਗੇ ਜਿਵੇਂ ਦਾ ਮਾਹੌਲ ਸਾਰਾ ਸਿਸਟਮ ਚੱਲ ਰਿਹਾ। ਅੱਜ ਅਸੀਂ ਦਿੱਲੀ ਦੇ ਮੁੱਖ ਮੰਤਰੀ ਜਿਹੜੇ ਨੇ ਸਾਡੇ, ਉਹਨਾਂ ਨੇ ਸਹੁੰ ਚੁੱਕੀ ਆ ਤੇ ਨਾਲ ਉਹਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮਨਜਿੰਦਰ ਸਿਰਸਾ ਜੀ ਜਿਹੜੇ ਨੇ, ਉਹਨਾਂ ਨੂੰ ਵੀ ਮੰਤਰੀ ਲਿਆ ਗਿਆ ਵਾ। ਤੇ ਇਹ ਇੱਕ ਚੰਗੀ ਸ਼ੁਰੂਆਤ ਆ ਜਿਹੜੀ, ਕਿਉਂਕਿ ਦਿੱਲੀ ਦੇ ਨਾਲ ਪੰਜਾਬ ਦਾ ਰਸਤਾ ਜਿਹੜਾ ਵਾ ਬਹੁਤ ਸੌਖਾ ਹੋ ਗਿਆ।
ਅੱਜ 13 ਦੇ 13 ਨੇ ਕੈਂਡੀਡੇਟਾਂ ਨੇ ਭਰੇ ਕਾਗਜ਼?
ਬਿਲਕੁਲ ਜੀ, 13 ਦੇ 13 ਉਮੀਦਵਾਰ ਜਿਹੜੇ ਨੇ ਸਾਡੇ ਕਾਗਜ਼ ਦਾਖਲ ਕਰਨਗੇ ਜੀ ਉਹ। ਹਾਂ।